ਸਤਨਾਮ ਵਾਹਿਗੁਰੂ ਸਾਹਿਬ ਜੀਓ ਰਹਿ ਰਾਸ ਸਾਹਿਬ ਸਲੋਕ ਮਹਲਾ ਪਹਿਲਾ ਦੁਖ ਦਾਰੂ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋਈ ਤੂੰ ਕਰਤਾ ਕਰ ਨਾਮ ਨਾਹੀ ਜਾ ਹਉ ਕਰੀ ਨਾ ਹੋਈ ਬਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾਉ ਜਾਤਮੈ ਜੋਤ ਜੋਤਮੈ ਜਤ ਕਲ ਕਲਾ ਭਰਪੂਰ ਰਹਾ ਤੂੰ ਸੱਚਾ ਸਾਹਿਬ ਸਿਬਤ ਸਵਾਲਿਓ ਜਿਨ ਕੀਤੀ ਸੋ ਪਾਰ ਪਇ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਸ ਕਰਨਾ ਸੋ ਕਰ ਰਹਾ ਸੋ ਦਰ ਰਾਗ ਆਸਾ ਮੋਹ ਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋਹਾਰਾ ਤੇਰਾ ਕੇਹਾ ਸੋ ਕਰ ਕੇਹਾ ਜਿਤ ਵੈ ਸਰਬ ਸਮਾਲੇ ਵਾਜੇ ਤੇਰੇ ਨਾਦ anek ਸੰਖਾ ਕੇਤੇ ਤੇਰੇ ਵਾ ਬਨਹਾਰੇ ਕੇਤੇ ਤੇਰੇ ਰਾਗ ਪਰਿ ਸਿਉ ਕਹੀਐ ਕੇਤੇ ਤੇਰੇ ਗਾ ਬਨਹਾਰੇ ਗਾਵਣ ਤੁਧਨੋਂ ਪਵਨ ਪਾਣੀ ਵੈ ਸੰਤਰ ਗਾਵੈ ਰਾਜਾ ਧਰਮ ਦਵਾਰੇ ਗਾਵਣ ਤੁਧਨੋਂ ਚਿਤ ਗਉਤ ਲਿਖ ਜਾਨਨ ਲਿਖ ਲਿਖ ਧਰਮ ਵਿਚਾਰੇ ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ ਸੋਣ ਤੇਰੇ ਸਦਾ ਸਵਾਰੇ ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਧਨੋ ਸਿੱਧ ਸਮਾਧੀ ਅੰਦਰ ਗਾਵਣ ਤੁਧਨੋ ਸਾਧ ਵਿਚਾਰੇ ਗਾਵਣ ਤੁਧਨੋ ਜਤੀ ਸਤੀ ਸੰਤੋਖੀ ਗਾਵਣ ਤੁਧਨੋ ਵੀਰ ਕਰਾਰੇ ਗਾਵਣ ਤੁਧਨੋ ਪੰਡਿਤ ਪਾਡਨ ਰਖੀਸ਼ਰ ਜੁਗ ਜੁਗ ਵੇਦਾਂ ਨਾਲੇ ਗਾਵਣ ਤਦਨੋ ਮੋਹਣੀਆ ਮਨਮੋਹਣਾ ਸੁਰਗਮਸ ਪਿਆਲੇ ਗਾਵਣ ਤਦਨੋ ਰਤਨਉ ਪਾਏ ਤੇਰੇ 68 ਤੀਰ ਤਨਾਲੇ ਗਾਵਣ ਤਦਨੋ ਜੋਦ ਮਹਾਬਲ ਸੂਰਾ ਗਾਵਣ ਤਦਨੋ ਖਾਣੀ ਚਾਰੇ ਗਾਵਣ ਤਦਨੋ ਖੰਡ ਮੰਡਲ ਬ੍ਰਹਮ ਮੰਡਾ ਕਰ ਕਰ ਰੱਖੇ ਤੇਰੇ ਤਾਰੇ ਸਹੀ ਤਦਨੋ ਗਾਵਣ ਜੋ ਤਦ ਪਾਵਨ ਰੱਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਦਨੋਂ ਗਾਵਣ ਸੇ ਮੈਂ ਚਿਤਨ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਇਬ ਸੱਚਾ ਸੱਚੀ ਨਾਹੀ ਹੈ ਪੀ ਹੋਸੀ ਜਾਏ ਨਾ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਂਤੀ ਕਰ ਕਰ ਜਨਸੀ ਮਾਇਆ ਜਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਉ ਤੇ ਸਦੀ ਵੜਾਈ ਜੋ ਤੇ ਸੁਭਾਵਐ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਤ ਸਾ ਸਹਾ ਪਤ ਸਾਹਿਬ ਨਾਨਕ ਰਹਿ ਨਰ ਜਾਈ ਆਸਾ ਮਹਲਾ ਪਹਿਲਾ ਸੁਣ ਵੱਡਾ ਆਖੈ ਸਭ ਕੋ ਏਕੇ ਵੱਡਾ ਡਿਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇ ਰਹਿ ਸਮਾਏ ਬੱਡੇ ਮੇਰੇ ਸਾਹਿਬਾ ਗਹਿਰ ਗਮੀਰਾ ਗੁਣੀ ਗਹਿਰਾ ਕੋਈ ਨ ਜਾਣੈ ਤੇਰਾ ਕੇਤਾ ਕੇ ਵਡਚੀ ਰਹਾਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕੈ ਨਾ ਜਾਈ ਤੇਰੀ ਤੇਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੌਦਵੇਂ ਸਿੱਧੇ ਕ ਨਾਇ ਨਾ ਪਾਈਆ ਕਰਮ ਮਿਲਾਏ ਨਾ ਠਾਕਰ ਹਾਈਆ ਆਖਣ ਵਾਲਾ ਕਿਹਾ ਵਿਚਾਰਾ ਸਿਵਤੀ ਭਰੇ ਤੇਰੇ ਪੰਡਾਰਾ ਜਿਸ ਤੂੰ ਦੇ ਤਿਸੈ ਕਿਆ ਚਾਰਾ ਨਾਨਕ ਸੱਚ ਸਵਾਰਣ ਹਾਰਾ ਅਸਾ ਮਹਲਾ ਪਹਿਲਾ ਆਖਾਂ ਜੀਵਾਂ ਵਿਸਰੈ ਮਰ ਜਾਵਾਂ ਆਖਣ ਔਖਾ ਸਾਚਾ ਨਾਉ ਸਾਜੇ ਨਾਮ ਕੀ ਲਾਗੇ ਪੂਕ ਉਤ ਪੂਕਾ ਖਾਏ ਚਲਿਐ ਦੂਖ ਸੋ ਕਿਉਂ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸਾਚੈ ਨਾਏ ਰਹਾਉ ਸਾਜੇ ਨਾਮ ਕੀ ਤੇਲਵੜਿਆਈ ਆਖ ਤੱਕ ਕੀਮਤ ਨਹੀਂ ਪਾਈ ਜੇ ਸਭ ਮਿਲ ਕਾਏ ਆਖਣ ਪਾਹਿ ਵੱਡਾ ਨਾ ਹੋਵੈ ਘਾਟ ਨਾ ਜਾਏ ਨਾਵ ਮਰੈ ਨਾ ਹੋਵੇ ਸੋਗ ਦਿੰਦਾ ਰਹਿ ਨ ਚੁੱਕੈ ਪੋਗ ਗੁਣ ਇਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵਡ ਆਪ ਤੇ ਵਡ ਤੇਰੀ ਦਾਤ ਜਿਨ ਦਿਨ ਕਰ ਕਹਿ ਕੀ ਤੇਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾ ਵਹਿ ਬਾਜ ਸਨਾਤ ਅਰਾਗ ਗੋਜਰੀ ਮਹਲਾ ਚੌਥਾ ਹਰ ਕੇ ਜਨ ਸਤਿਗੁਰ ਸਤਪੁਰਖ ਆਵਣੋਂ ਕਰੋਂ ਗੁਰਪਾਸ ਹਮ ਕੀਰੇ ਕਰਮ ਸਤਿਗੁਰ ਸਰਣਾਈ ਕਰ ਦਇਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਓ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸੇ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨ ਪਾਇਆ ਤੇ ਪਾਗ ਹੀਨ ਜੰਪਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਇ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਤੁਰ ਮਤਕ ਲਿਖਿਆ ਲਿਖਾਸ ਕਾਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੋਜਰੀ ਮਹਲਾ 5 ਕਾਇਰੇ ਵਾ ਚਿਤ ਵੈ ਉਦਮ ਜਾ ਆਰ ਹਰ ਦੀਓ ਪਰਿਆ ਸੈਲ ਬਥਰ ਮੈਂ ਜੰਤ ਉਪਾਏ ਤਾੰਕਾਰ ਜਿਕਾ ਗਏ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਅਸੂਕੇ ਕਾਸਟ ਹਰਿਆ ਰਹਾਉ ਜਾਨਣ ਪਿਤਾ ਲੋਕ ਸਤਿ ਬੋਲੈਤਾ ਕੋਏ ਨ ਕਿਸ ਕੀ ਧਰਿਆ ਸਿਰ ਸਿਰ ਇਜਕ ਸੰਭਾਹੇ ਠਾਕੁਰ ਕਾਹੇ ਮਣ ਪਉ ਕਰਿਆ ਉਡੇ ਊੜ ਆਵੈ ਸੈ ਕੋ ਸਾੰਤਿਸ ਪਸੈ ਵਚਰੇ ਸਰਿਆ ਤਿਨ ਕਵਨ ਖਲਾਵੇ ਗਵਨ ਚਗਾਵੇ ਮਨ ਮੈਂ ਸਿਮਰਨ ਕਰਿਆ ਸਬਾ ਨੇ ਦਾ ਆਣਾੰਦ ਅਸ ਅਟਸ ਦਾਨ ਠਾਕੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰਾ ਵਰਿਆ ਰਾਗਾ ਸਾਮੋਲਾ ਚੌਥਾ ਸੋ ਪੁਰਖ ਇੱਕੋ ਅੰਕਾਰ ਸਤਗੁਰ ਪ੍ਰਸਾਦ ਸੋ ਪੁਰਖਣ ਰੰਜਨ ਹਰ ਪੁਰਖਣ ਰੰਜਨ ਹਰ ਗੰਮਾ ਗੰਮ ਅਪਾਰਾ ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਤੇ ਸਰਜਨਹਾਰਾ ਸਬ ਜੀ ਤੇ ਮਾਰੇ ਜੀ ਤੋਂ ਜੀਆਂ ਕਾ ਦਾ ਤਾਰਾ ਹਰਤਿਆ ਬੋ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰ ਆਪੇ ਠਾਕਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਉਹ ਪੁਰਖ ਸਮਾਨਾ ਇਕ ਦਾਤਾ ਇਕ ਬੇਕਾਰੀ ਜੀ ਸਭ ਤੇਰੇ ਜੋ ਜਵੜਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨਾ ਵਰਨਾ ਜਾਣਾ ਤੂੰ ਪਾਰ ਬ੍ਰਹਮ ਬਿ ਅੰਤ ਬਿ ਅੰਤ ਜੀ ਤੇਰੇ ਕਿਆ ਗੁਣ ਆਖ ਬਖਾਣਾ ਜੋ ਸੇਵੇ ਜੋ ਸੇਵੇ ਤੁਧ ਜੀ ਜਨ ਨਾਨਕ ਤਨ ਕਰਵਾਣਾ ਹਰ ਤਿਆਵੈ ਹਰ ਤਿਆਵੈ ਤੁਧ ਜੀ ਹਿਸੇ ਜਨ ਜੁਗ ਮੈਂ ਸੁਖ ਵਾਸੀ ਹਿਸੇ ਮੁਕਤ ਸੇ ਮੁਕਤ ਪਏ ਜਨ ਹਰ ਤਿਆਇਆ ਜੀ ਤੈਨ ਤੂਟੀ ਜਮਕੀ ਵਾਸੀ ਜਨਨਰਪਾ ਜਨ ਹਰਨਰਪਾ ਤਿਆਇਆ ਜੀ ਤੈਨ ਕਾ ਪਉ ਸਭ ਗਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ 세탄나 세탄나 ਜਨ ਹਰਤਿਆ ਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰਨਿਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰੇ ਹਰ ਪੂਜਾ ਜੀ ਤਪ ਤਪੈ ਜਪੈ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਉਹ ਸਿਮਰਤ ਸਾਹਿਤ ਜੀ ਕਰ ਕਰਿਆ ਘਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂੰ ਆਦਿ ਬੁਰਖ ਪਰੰਪੁਰ ਕਰਤਾ ਜੀ ਤੁਧ ਜੇ ਵਡਾ ਵਰਣ ਕੋਈ ਤੂੰ ਜੁਗ ਜੁਗ ਇੱਕੋ ਸਦਾ ਸਦਾ ਤੂੰ ਇੱਕੋ ਜੀ ਤੋਂ ਨਿਚਲ ਕਰਤਾ ਸੋਈ ਤੁਦ ਆਪੇ ਪਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋ ਹੋਈ ਤੁਦ ਆਪੇ ਸ੍ਰੇਟ ਸਭ ਉਪਾਏ ਜੀ ਤੁਦ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣੋਈ ਅਸਾ ਮੋਲਾ ਚੌਥਾ ਤੂੰ ਕਰਤਾ ਸਚਿਆਰ ਮੈ ਦਾ ਸਾਈਂ ਜੋ ਤੋ ਪਾਵੈ ਸੋਈ ਥੀਸੀ ਜੋ ਤੂੰ ਦੇ ਸੋਈ ਹਉ ਪਾਈ ਰਹਾਓ ਤਉ ਤੇਰੀ ਤੋਂ ਸਭ ਨੇ ਧਿਆਇ ਜਿਸਨੋਂ ਕਿਰਪਾ ਕਰੇ ਤੈਨ ਨਾਮ ਰਤਨ ਪਾਇਆ ਗੁਰਮਕਲਾ ਦਾ ਮਨ ਮੁੱਖ ਗਵਾਇਆ ਤਦ ਆਪ ਵਿੱਚ ਓੜ ਆਪ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਹੇ ਤੁਝ ਵਿਣ ਦੂਜਾ ਕੋਈ ਨਾਏ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਸੜਿਆ ਸੰਜੋਗੀ ਮੇਲ ਜਿਸਨਾਂ ਤੂੰ ਜਾਣੈ ਸੋਈ ਜਾਣ ਜਾਣੈ ਹਰ ਗੁਣ ਸਦਹੀ ਆਖ ਵਖਾਣੈ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨ ਦੂਜਾ ਅਵਰਣ ਕੋਏ ਤੂੰ ਕਰ ਕਰ ਵੇਖੈ ਜਾਣੈ ਸੋਏ ਜਾਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਤ ਸਰਵਰੜੈ ਪਈਲੇ ਨਿਵਾਸਾ ਪਾਣੀ ਪਾਵਕਤਨੇ ਕੀਆ ਪੰਕਜ ਮੋ ਪਗ ਨਹੀਂ ਚਾਲੈ ਹਮ ਦੇਖਾ ਤੈ ਡੂਬੀ ਅਲੇ ਮਨ ਏਕਨ ਚੇਤ ਸਮੂੜ ਮਨ ਹਰ ਵਿਸਰਤ ਤੇਰੇ ਗੁਣ ਗਲਿਆਰ ਆਓ ਨਾਮ ਜਤੀ ਸਤੇ ਨਹੀਂ ਪੜਿਆ ਅਮੂਰਖ ਮੁਗਦਾ ਜਨਮ ਪਿਆ ਪ੍ਰਣਵਤ ਨਾਨਕ ਤਨ ਕੀ ਸਰਣਾ ਜਿੰਤੂ ਨਾਹੀ ਵਿਸਰਿਆ ਆਸਾ ਮਹੱਲਾ ਪੰਜਵਾ ਭਾਏ ਪ੍ਰਾਪਤ ਮਾਨੁਖ ਦੇ ਉਰੀਆ ਗੋਵਿੰਦ ਮਿਲਣ ਕੀਏ ਤੇਰੀ ਵਰੀਆ ਅਬਰ ਕਾਜ ਤੇਰਾ ਕਿਤਹਿ ਨ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰੰਜਾਮ ਲਾਗ ਪਵ ਜਲ ਚਰਨ ਕੈ ਜਨਮ ਰਿਥਾ ਯਤ ਰੰਗ ਮਾਇਆ ਕਹਿ ਰਹਾਉ Jap tap sanjam darmana kamaya seva sadana janan har raaya ਕਹੋ ਨਾਨਕ ਹਮਨੇ ਚਰਮਾ ਸਰਣ ਭਰੇ ਕੀ ਰਾਖੋ ਸਰਮਾ ਕਹੋ ਨਾਨਕ ਹਮਨੇ ਚਰਮਾ ਸਰਣ ਭਰੇ ਕੀ ਰਾਖੋ ਸਰਮਾ ਬਾਤ ਸਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਅਮਰੀ ਕਰੋ ਹਾਥ ਦਇਰਸਾ ਪੂਰਨ ਹੋਏ ਚਿਤ ਕੀ ਇਸਾ ਤਵ ਚਰਨਨ ਮਲ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਇਹ ਦੋਟ ਸਬਾਹਤ ਮੁਕਾਵੋ ਆਪ ਹਾਥ ਦੈ ਮੋਏ ਬਚਾਵੋ ਸੁਖੀ ਵਸਾ ਮੋਹੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਹਰ ਸਾਨੀ ਜੇ ਕਰਦਾ ਕਰੀਐ ਸਬਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਅਬਰਣਾ ਤਿਆਉ ਜੋ ਵਰਚਾ ਸਤਉੰਤੇ ਪਾਉ ਸੇਵਕ ਸੇਖ ਹਮਾਰੇ ਤਾਰੀਆਂ ਚੋਂ ਚੋਂ ਸਤਰ ਹਮਾਰੇ ਮਾਰੀ ਐ ਆਬਾਤ ਦ ਮੁਝ ਵਰਿਏ ਮਰਨ ਕਾਲ ਕਾ ਤਰਾਸ ਨਿ ਵਰਿਏ ਓ ਜੋ ਸਦਾ ਹਮਾਰੇ ਪਸਾ ਸਿਰਿ ਆ ਤੁਝੁ ਕਰਿਓ ਰਸਾ ਰਾਖ ਲਿਓ ਮੋਇ ਰਾਖਨ ਹਾਰੇ ਸਾਹਿਬ ਸੰਤ ਸਾਏ ਪਿਆਰੇ ਦੀਨ ਬੰਦ ਦੁਖ ਤਨ ਕੇ ਹੰਤਾ ਤੁਮ ਹੋ ਪੁਰੀ ਚਤੁਰਦਸ ਕੰਤਾ काल पाए ब्रह्मा वपतरा काल पाए शिव जू अवतरा काल पाए कर वसन पर काशा सकल काल का तमाशा जवन काल जो गि शिव बेदराय ब्रह्मा जो जवन काल सब लोक सवारा नाम सकार है तय हमारा जवन काल सब जगत बनायो देव दसन उप उपजायो आद अंत एक अवतारा सोई गुरु समझियो हमारा ਨਾਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੇ ਸਿਵ ਕਣ ਕੋ ਸਿਵ ਗੁਣ ਸੁਖ ਦਿਓ ਸਤਰਣ ਕੋ ਪਲਮੋ ਵਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸਾਨਤ ਚੀਟੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਟ ਕਰ ਫੂਲਾ संतनांदक दुख पाएते दुखी सुख पाए साधन के सुखी एक एक की पीर पसान कट कट के पट पट की जानै जाबो द करक करा कर तार प्रजा तरत तब दे अपार जब करक करत हो कबहुं तुम मैं मिलत दे तर सबहुं ਜੇ ਤੇ ਵਦਨ ਸਰੇਟ ਸਾ ਉਤਾਰੈ ਆਪ ਆਪਨੀ ਬੂਝ ਉਚਾਰੈ ਤੁਮ ਸਭੀ ਤੇ ਰਹਿ ਤ ਨਿਰਾਲ ਮ ਜਾਣਤ ਵੇਦ ਪੇਦ ਹਰ ਆਲਮ ਨਰੰਕਾਰ ਨਰਵਕਾਰ ਨਰਲੰਭ ਆਗ ਅਨੀਲ ਅਨਾਦ ਅasamb ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਵੇਦਾ ता को करपाण अनमानत मा मूड कस भेद न जानत महादेव को कहत सदा शिव निरंकार का चीनत नय पेव अब आप अपने बुद है जेती वर्णत पिन पिन तोय तेती तुमरा लखा ना जाए पसारा के विद सया प्रथम संसार एकय रूप रूप स्वरूप रंग पयो राव कहि फूपा अंड जिर से तेज कीनी उत्पज खान बौर रच दीनी ਹੰ ਫੂਲ ਰਾਜਾ ਵਾ ਬੈਠਾ ਗਉਂ ਸਿਵਟ ਪਇਓ ਸੰਕਰ ਇਕੈਠਾ ਸਗਰੀਸ ਰੇਟ ਦਿਖਾਏ ਅਚੰਪ ਬ ਆਦ ਜੁਗਾਦ ਸਰੂਪ ਸਯੰਪਵ ਅਵ ਰਸਾ ਮੇਰੀ ਤਮ ਕਰੋ ਸਿੱਖੋ ਵਾਰ ਸਿੱਖ ਸੰਗਰੋ ਦੁਟ ਜਿਤੇ ਉਠ ਵਤ ਤਪਤਾ ਸਕਲ ਮਲੇਸ ਕਰੋ ਰਣ ਕਾਤਾ ਜੇ ਆਇ ਤੋਏ ਤਬ ਸਰਨੀ ਪਰੇ ਤਿਨ ਕੇ ਦੁਟ ਦੁਗਤ ਹੈ ਮਰੇ ਪੁਰਖ ਜਗਨ ਪਗ ਪਰੇ ਤਿਆਰੇ ਤਿਨ ਕੇ ਤਮ ਸੰਕਟ ਸਵਟਾਰੇ ਜੋ ਕਾਲ ਕੋ ਇਕ ਵਾਰ ਤਿਆ ਹੈ ਤਾਂ ਕੇ ਕਾਲ ਨਿਕਟਨੈ ਅਹ ਰਸਾ ਹੋਏ ਤਾਹੇ ਸਭ ਕਾਲਾ ਦੁਸ਼ਟ ਰੇਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰਿਓ ਤਾਂ ਕੇ ਤਪ ਤਨ ਕਮੋ ਹਰਿਓ ਰਿੱਦ ਸਿੱਧ ਕਰਮ ਸਭ ਹੋਈ ਦੁਟ ਸਾਸ ਵਸਕ ਨ ਕੋਈ ਇਕ ਵਾਰ ਜਨ ਤੁਮੈ ਸਮਾਰਾ ਕਾਲ ਭਾਜਤੇ ਤਾਹੇ ਅਵਾਰ ਜਨ ਨਰ ਨਾਮ ਤਿਆਰੋ ਕਾ ਦਾਰਿਤ ਦੁਸ਼ਟ ਦੋਖ ਤੇ ਰਹਾ ਕੜਗ ਕੇ ਤਮੈ ਸਰਣ ਤਿਆਰੀ ਆਪ ਹਾਥ ਦੈ ਲਿਓ ਉਬਾਰੀ ਸਰਬ ਥਰਮ ਹੋਂ ਸਾਈ ਦੋਟ ਧੋਕ ਤੇ ਲਿਓ ਬਚਾਈ ਸਰਬ ਥਰਮ ਹੋਂ ਸਹਾਈ ਦੋਟ ਧੋਕ ਤੇ ਲਿਓ ਬਚਾਈ ਸਵਈਆ ਪਾਇੰਗੇ ਜਬ ਤੇ ਤੁਮਰੇ ਦਵਤੇ ਕਉ ਆਂਖ ਕਰੇ ਨਹੀਂ ਆਨਿਓ RAM ਰੇਮ ਪੁਰਾਣ ਕੁਰਾਨ ਅਨੇਕ ਕਾਇਮ ਤੇ ਕਨਾ ਮਾਨਿਓ ਸੇ ਮਰਤ ਸਾਤਰ ਵੇਦ ਸਵੰਭੋ ਭੇਦ ਕਹੈ ਹਮੇ ਕਾ ਨ ਜਾਣਿਓ ਸ੍ਰੀ ਅਸ ਕਾਣ ਕਿਰਪਾ ਤੁਮਰੀ ਕਰ ਮੈ ਨਾ ਕਹਿਓ ਸਭ ਤੋਏ ਵਖਾਨਿਓ ਦੋਰਾ ਸਗਲ ਦਵਾਰ ਕਾ ਸਾੜਕੈ ਗਇਓ ਤਵਾਰੋ ਦਵਾਰ ਬਾਂਗੈ ਕੀ ਲਾਜ ਅਸ ਗੋਵਿੰਦ ਦਾਸ ਤੋਹਾਰ ਸਗਲ ਦਵਾਰ ਕਾ ਸਾੜਕੈ ਗਇਆ ਤੁਹਾਰੋ ਦਵਾਰ ਬਾਗੈ ਕੀ ਲਾਜ ਅਸ ਗੋਬਿੰਦ ਦਾਸ ਤਵਾਰ ਆਰਾਮਕਲੀ ਮਹੱਲਾ ਤੀਜਾ ਆਨੰਦ ਕੋ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਇਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰ ਤਾਂ ਪਾਇਆ ਸਹਿਜ ਸੇ ਤੀ ਮਨ ਵਜੀਆਂ ਵਾਦਾਈਆਂ ਰਾਗਰ ਤਨ ਪਰਵਾਰ ਪਰियां ਸਬਦ ਗਾਵਣ ਆਈਆਂ ਸਬਦ ਤਾਂ ਗਾਵੋ ਹਰੀ ਕੇ ਰਾਮਣ ਜਿਨੇ ਵਸਾਇਆ ਕਹ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਣਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ ਸਾਵਣਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਣੋ ਬਿਸਾਰੇ ਕਹਿ ਨਾਨਕ ਮਨ ਮੇਰੇ ਸਦਾਰੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇ ਰਹਿ ਸਭ ਕੇ ਸਹ ਜਿਸ ਦੇ ਸੋ ਪਾਵਏ ਸਦਾ ਸਿਵਤ ਸਲਾ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਬਾਜੇ ਸਬਦ ਕਨੇਰੇ ਕਾ ਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸੱਚਾ ਨਾਮ ਮੇਰਾ ਆਧਾਰੋ ਸੱਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਅੰਕਰ சாਤ ਸੁਖ ਮਨ ਆਏ ਵਸਿਆ ਜਿਨ ਇਸਾਂ ਸਭ ਪੁਆਈਆਂ ਸਦਾ ਕੁਰਮਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਵੜਿਆਈਆਂ ਅੰਕਰ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸਬਦ ਤਿਤ ਕਰਸ ਪਾਗੇ ਕਰਸ ਪਾਗੇ ਸਬਦ ਵਾਜੇ ਕਲਾਯਤ ਕਰਤਾਰੀਆ ਪੰਜ ਦੂਤ ਤੁਦ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਦ ਜਨ ਕੋ ਉਸ ਨਾਮ ਹਰ ਕੈ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਣਹਦ ਵਾਜੇ ਨਾਨਦ ਸੁਨੋ ਵੜਾ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਵ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਧ ਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ सुनते पुणीत कहते पवि सतगुर राया परपूरे बिव नानक गुर चरण लागे बाजे अनहद सुनते पु कहते पवि सतगुर राया परपूरे बिव नानक गुर चरण लागे बाजे अनहद हा बनि महला पञ्जवा ਥਾਲੇ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਦਾਰੋ ਇਹ ਵਤ ਤਜਿ ਨਹੀਂ ਜਾਈ ਨਿਤ ਨਿਤ ਰਖਉ ਰਤਾਰੋ ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਬਸਾਰੋ ਸਲੋਕਾ ਮਹੱਲਾ 5 ਵਾ ਤੇਰਾ ਕੀਤਾ ਜਾਤੋ ਨਹੀਂ ਮੈਨੋਂ ਜੋਗ ਕੀਤਾਈ ਮੈਂ ਨਿਰਗੁਣ ਯਾਰੇ ਕੋ ਗੁਣ ਨਹੀਂ ਆਪੇ ਤਰਸ ਪਯੋਈ ਤਰਸ ਪਿਆ ਮੇਹ RAMਤ ਹੋਈ ਸਤਗੁਰ ਸੱਜਣ ਮਿਲਿਆ ਅੰਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ ਪੌੜੀ ਤਤੈ ਤੂੰ ਸਮਰੱਥ ਜਿਥੈ ਕੋਏ ਨਾਏ ਉਤੈ ਤੇਰੀ ਰੱਖ ਅਗਨੀ ਉਦਰਮਾਏ ਸੁਣ ਕਾ ਜਮ ਕੇ ਦੂਤ ਨਾਇਤ ਰੈ ਸੜ ਜਾਏ ਪੌਜਲ ਵਿਖਮ ਅਸਗਾ ਗੁਰ ਸਬਦੀ ਪਾਰ ਪਾਏ ਜਨ ਕੋ ਲਗੇ ਬਿਆਸ ਅੰਮ੍ਰਿਤ ਸੇ ਕਾਏ ਕਲਮੈ ਇਹੋ ਪੁੰਨ ਗੁਣ ਗੋਵਿੰਦ ਗਾਏ ਸਭ ਸੈਨੋ ਕਿਰਪਾਲ ਸਮਾਲੈ ਸਾ ਵਰਤਾ ਕੋਏ ਨ ਜਾਏ ਜੇ ਆਵੇ ਤੁਧ ਆਏ ਸਲੋਕਾ ਮਹਲਾ 5 ਵਾ ਅੰਤਰ ਗੁਰ ਆਰਾਧਨਾ ਜੇ ਬਾਜਪ ਗੁਰ ਨਾਮ ਨਿਤਰੀ ਸਤ ਗੁਰ ਪੇਖਣਾ ਸ੍ਰਵਣੀ ਸੁਨਣਾ ਗੁਰ ਨਾਮ ਸਤ ਗੁਰ ਸੇਤੀ ਰਤਿਆਂ ਦਰਗਾ ਪਾਈਐ ਠਾਂ ਓ ਕਹੋ ਨਾਨਕ ਕਿਰਪਾ ਕਰੇ ਜਿਸਨੋਂ ਇਹ ਵਤ ਦੇ ਜਗ ਮੈਂ ਉੱਤਮ ਕਾਂਡੀਆਂ ਬਿਰਲੇ ਕੇਈ ਕੇ ਮਹੱਲਾ ਪੰਜਵਾ ਰਖੇ ਰਖਣ ਹਾਰ ਆਪ ਉਵਾਰਿਆਨ ਗੁਰ ਕੀ ਪੈਰੀਂ ਪਾਏ ਕਾਜ ਸਵਾਰਿਆਨ ਹੋਵਾ ਆਪ ਦਇਆਲ ਮਨੋ ਨ ਵਿਸਾਰਿਆਨ ਸਾਧ ਜਨ ਕੈ ਸੰਗ ਪਵ ਜਲ ਤਾਰਿਆਨ ਸਾਕਤ ਨਿੰਦਕ ਦੁਸ਼ਟ ਕੇ ਨਮਹਿ ਬਿਦਾਰਿਆਨ ਤਿਸ ਸਹਿਬ ਕੀ ਟੇਕ ਨਾਨਕ ਮਨ ਮਾਏ ਜਿਸੇ ਸੈਮਰਤ ਸੁਖ ਹੋਏ ਸਗਲੇ ਦੂਖ ਜਾਏ ਤੇਸ ਸਹਵ ਕੀਟੇ ਕ ਨਾਨਕ ਮਨ ਮਾਏ ਜਿਸੇ ਸੈਮਰਤ ਸੁਖ ਹੋਏ ਸਗਲੇ ਦੂਖ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ